ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਗੱਡੀ ਖਨੌਰੀ ਬਾਰਡਰ ਦੇ ਉੱਤੇ B K U Ugrahan, ਦੇਖ ਸਕਦੇ ਹੋ ਝੰਡਾ ਵੀ ਲੱਗਿਆ ਹੋਇਆ। ਗੱਲਬਾਤ ਕਰਦੇ ਆ ਖਨੌਰੀ। ਕਿਵੇਂ ਬਾਈ ਜੀ, ਆਪਣੀ ਗੱਡੀ ਹੈ?
ਨਹੀਂ, ਆਪਣੀ ਨਹੀਂ ਹੈਗੀ, ਇਹ ਤਾਂ ਉਗਰਾਹਾਂ ਲਿਖਿਆ ਹੋਇਆ।
ਅੱਛਾ, ਉਗਰਾਹਾਂ ਲਿਖ-
ਦੀ ਹੋਣੀ, ਉਗਰਾਹਾਂ ਪਾਰਟੀ ਦੀ ਕਿਸੇ ਦੀ।
ਠੀਕ, ਅੱਜੇ ਅੱਜੇ ਦੇਖੀ ਹੈ?
ਅੱਜੇ ਦੇਖੀ ਹੈ ਤਾਂ।
ਤਾਂ ਬਹੁਤ ਧੰਨਵਾਦ ਹੈ ਜਿਹੜਾ ਕੋਈ ਵੀ ਚੱਲ ਕੇ ਆ ਗਿਆ, ਦੇਖੋ ਹਨਾ, ਕਿਉਂਕਿ ਸਾਰਿਆਂ ਨੂੰ ਆਉਣਾ ਚਾਹੀਦਾ ਹੈ।
ਠੀਕ ਹੈ।
ਹਾਂਜੀ ਹਾਂ।
ਦੇਖ ਸਕਦੇ ਹੈਗੇ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਜਲਾਨ, ਇਕਾਈ ਜਲਾਨ ਦੀ ਉਹ ਹੈ ਇਹ ਗੱਡੀ, ਦੇਖ ਸਕਦੇ ਹੋ ਵੀ। ਤੇ ਜਿਵੇਂ ਤੁਸੀਂ ਆਉਂਦੇ ਹੋ ਜੀ, ਇੱਕ ਗੱਲ ਹੈ ਚਲੋ ਵੀ ਜੇ ਕੋਈ ਜਥੇਬੰਦੀ ਵਾਲੇ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ ਵੀ ਕਿਉਂ ਕਿਉਂ?
ਨਹੀਂ ਜੀ, ਕੋਈ ਨਹੀਂ ਕਹਿੰਦਾ, ਕੋਈ ਰੋਕਦਾ ਨਹੀਂ।
ਹੈ ਜੀ?
ਬਿਲਕੁਲ ਨਹੀਂ ਜੀ ਰੋਕਦੇ।
ਬਿਲਕੁਲ ਨਹੀਂ ਰੋਕਦੇ?
ਨਹੀਂ ਜੀ।
ਦੇਖ ਸਕਦੇ ਹੋ ਜੀ, ਆਪਣਾ ਵੀ ਪਿੰਡ ਜਲਾਣੇ ਹੈ ਜੀ?
ਹਾਂ ਜੀ, ਮੇਰਾ ਵੀ।
ਦੇਖ ਸਕਦੇ ਹੋ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਿੱਲੇ ਲੱਗੇ ਹੋਏ ਨੇ। ਆਹ ਗੱਡੀ ਖੜੀ ਹੈ ਜੀ, ਦੇਖ ਸਕਦੇ ਹੋ। ਕਹਿੰਦੇ ਸੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਲਾਨ ਇਕਾਈ ਵੱਲੋਂ ਆਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿਹੜਾ ਪਿੰਡ ਹੈ ਜੀ?
ਜਲਾਨ ਆ ਜੀ।
ਜਲਾਨ। ਸ਼ੁਭ ਨਾਮ ਜੀ?
ਪਰਮਜੀਤ ਸਿੰਘ ਜੀ।
ਠੀਕ ਹੈ, ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨਾਲ ਜੁੜੇ ਹੋਏ ਹੋ ਤੁਸੀਂ, ਅੱਜ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ ਜੀ?
ਅਸੀਂ ਪਹਿਲਾਂ ਜਦੋਂ ਆਪਣੇ ਉਹ ਸ਼ਹੀਦ ਹੋਇਆ ਸੀ ਕਾਕਾ।
ਠੀਕ ਹੈ।
ਸੋ ਉਦੋਂ ਵੀ ਆਏ ਸੀ, ਉਦੋਂ ਸੰਘਰਸ਼ ਜੀ।
ਠੀਕ ਹੈ।
ਉਦੋਂ ਅਸੀਂ ਉਰੇ ਐਸੇ ਜਗ੍ਹਾ ਤੇ ਸੀ।
ਠੀਕ ਹੈ, ਤੇ ਆਮ ਕਿਸਾਨ ਜਿਹੜੇ ਹਜੇ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹੇ ਉੱਠ ਕੇ ਆਉਣ ਜੀ, ਬਾਕੀ ਡੱਲੇਵਾਲ ਸਾਹਿਬ ਦੇ।
ਕੱਲ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੋਟਰਸਾਈਕਲ ਮਾਰਚ ਕੱਢਣਗੇ ਜੀ ਆਪਣੇ ਡੱਲੇਵਾਲ ਦੇ ਹੱਕ 'ਚ।
ਪਿੰਡਾਂ 'ਚ?
ਪਿੰਡਾਂ 'ਚ, ਹਾਂ ਜੀ।
ਠੀਕ ਹੈ, ਕੱਲ ਨੂੰ ਆਪਣਾ ਕੈ ਤਰੀਕ ਹੈ ਕੱਲ ਨੂੰ ਆਪਣਾ?
ਦਸ ਵਜੇ ਮਹਿਲਾ ਚੌਂਕ ਤੋਂ ਚੱਲਣਗੇ।
ਆਹ
ਕੱਲ ਨੂੰ ਸਤਾਰਾਂ ਤਰੀਕ ਹੈ ਜੀ।
ਅੱਜ ਸਤਾਰਾਂ ਹੈ, ਕੱਲ ਨੂੰ ਅਠਾਰਾਂ।
ਹਾਂ ਜੀ, ਅਠਾਰਾਂ ਤਰੀਕ।
ਅਠਾਰਾਂ ਤਰੀਕ ਨੂੰ ਮਹਿਲਾ ਚੌਂਕ ਤੋਂ ਚੱਲਣਗੇ ਜੀ?
ਅਠਾਰਾਂ ਤਰੀਕ। ਹਾਂ ਜੀ, ਹਾਂ ਜੀ, ਪਿੰਡਾਂ ਦੇ ਵਿੱਚ ਸੁਨੇਹੇ ਲਾਉਣਗੇ ਲੋਕਾਂ ਨੂੰ ਵੀ।
ਠੀਕ ਹੈ। ਤੇ ਜਿਵੇਂ ਤੁਸੀਂ ਆਉਂਦੇ ਹੋ ਜੀ, ਇੱਕ ਗੱਲ ਹੈ ਚਲੋ ਵੀ ਜੇ ਕੋਈ ਜਥੇਬੰਦੀ ਵਾਲੇ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ ਵੀ ਕਿਉਂ ਕਿਉਂ?
ਨਹੀਂ ਜੀ, ਕੋਈ ਨਹੀਂ ਕਹਿੰਦਾ, ਕੋਈ ਰੋਕਦਾ ਨਹੀਂ।
ਹੈ ਜੀ?
ਬਿਲਕੁਲ ਨਹੀਂ ਜੀ ਰੋਕਦੇ।
ਬਿਲਕੁਲ ਨਹੀਂ ਰੋਕਦੇ?
ਨਹੀਂ ਜੀ।
ਦੇਖ ਸਕਦੇ ਹੋ ਜੀ, ਆਪਣਾ ਵੀ ਪਿੰਡ ਜਲਾਣੇ ਹੈ ਜੀ?
ਹਾਂ ਜੀ, ਮੇਰਾ ਵੀ।
ਦੇਖ ਸਕਦੇ ਹੋ ਜੀ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਿੱਲੇ ਲੱਗੇ ਹੋਏ ਨੇ ਤੇ ਆਹ ਗੱਡੀ ਖੜੀ ਹੈ ਜੀ, ਦੇਖ ਸਕਦੇ ਹੋ। ਕਹਿੰਦੇ ਅਸੀਂ ਪਹਿਲਾਂ ਵੀ ਆਉਂਦੇ ਆ, ਜਦੋਂ ਸ਼ੁਭਕਰਨ ਸ਼ਹੀਦ ਹੋਇਆ ਉਦੋਂ ਵੀ ਕਹਿੰਦੇ ਅਸੀਂ ਆਏ ਸੀਗੇ।
ਆਹ ਖੰਬੇ ਕੋਲ ਹੀ ਹੋਇਆ ਜੀ ਉਹ।
ਹਾਂਜੀ।
ਆਹ ਖੰਬੇ ਕੋਲ ਅਸੀਂ ਉਰੇ ਤੇ।
ਹਾਂ ਠੀਕ ਹੈ ਜੀ, ਇੱਥੇ ਸੀ ਅਥਰੂ ਗਏ ਸੋ ਇੱਥੇ ਹੀ ਸੀ ਤੁਸੀਂ?
ਹਾਂਜੀ ਹਾਂ।
ਬਿਲਕੁਲ ਜੀ।
ਵੀਡੀਓ ਹੈਗੀਆਂ ਨੇ ਜੀ।
ਠੀਕ ਹੈ।
ਇੱਕ ਇਹ ਮੁੰਡੇ ਦੀ ਜੀ, ਇੱਕ ਮੇਰੀ।
ਠੀਕ ਹੈ, ਬਿਲਕੁਲ ਜੀ। ਦੋਸਤੋ, ਅੱਜ ਸਾਨੂੰ ਤਾਂ ਚਲੋ ਪਹਿਲੀ ਵਾਰੀ ਦਿਖੀ ਹੈ ਗੱਡੀ, ਪਹਿਲਾਂ ਨਿਗਾਹ ਨਹੀਂ ਆਈ, ਤੁਹਾਨੂੰ ਪਹਿਲਾਂ ਹੀ ਲਾ ਦਿੰਦੇ ਸੁਨੇਹਾ। ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਲਾਨ ਇਕਾਈ ਵੱਲੋਂ ਆਏ ਨੇ। ਸਾਨੂੰ ਸਭ ਨੂੰ ਆਉਣਾ ਚਾਹੀਦਾ ਕਿਉਂਕਿ ਇਹ ਕਿਸਾਨਾਂ ਦਾ ਮਸਲਾ ਜੀ, ਸਭ ਨੂੰ ਆਉਣਾ ਚਾਹੀਦਾ।
ਸਭ ਨੂੰ ਆਉਣਾ ਚਾਹੀਦਾ।
ਤਾਂ ਅੱਛਾ, ਕੋਈ ਕੋਈ ਇਹ ਗੱਲ ਤਾਂ ਨਹੀਂ ਹੈਗੀ ਜਿਵੇਂ ਚਲੋ ਆਮ ਲੋਕਾਂ 'ਚ ਚਰਚਾ ਹੁੰਦੀ ਹੈ ਖੁੰਡ ਚ ਸੱਥ 'ਚ ਆਪਣੇ ਵੀ ਜਥੇਬੰਦੀ ਵਾਲੇ ਰੋਕਦੇ ਨੇ?
ਨਹੀਂ ਜੀ, ਕੋਈ ਨਹੀਂ ਰੋਕਦਾ।
ਕੋਈ ਨਹੀਂ ਰੋਕਦਾ ਜੀ?
ਨਹੀਂ ਜੀ, ਕੋਈ ਨਹੀਂ।
ਠੀਕ ਹੈ ਜੀ।
ਸਾਡੇ ਪਿੰਡ ਦਾ ਨਾ ਜਿਹੜਾ ਸਾਬਕਾ ਸਰਪੰਚ ਦੀ ਮਾਲਵਿੰਦਰ ਸਿੰਘ, ਉਹਦੀ ਡੈਥ ਹੋ ਗਈ ਸੀ ਜੀ ਕੱਲ ਫੁੱਲ ਤੇ ਪਰਸੋਂ ਸੰਸਕਾਰ ਦੀ।
ਠੀਕ ਹੈ।
ਉਹ ਸਾਡੇ ਸਭ ਤੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਦੁਨੀਆ ਦੇ ਪ੍ਰਧਾਨ ਹੁੰਦੇ ਤੇ ਜੀ ਉਹ।
ਜੀ।
ਮੀਤ ਪ੍ਰਧਾਨ ਤੇ ਇੰਡੀਆ ਦੇ।
ਮੀਤ ਪ੍ਰਧਾਨ ਇੰਡੀਆ ਦੇ ਜੀ।
ਠੀਕ ਹੈ।
ਉਹਦੇ ਕਰਕੇ ਸਾਡਾ ਪਿੰਡ ਤਾਂਹੀਓ ਤੁਰਿਆ ਹੈ।
ਪਹਿਲਾਂ ਤੋਂ ਹੀ ਤੁਰਿਆ ਹੋਇਆ।
ਹਾਂ ਜੀ।
ਪਹਿਲਾਂ ਤੋਂ ਹੀ ਤੁਰਿਆ ਹੋਇਆ।
ਚਾਚਾ ਜੀ ਤੇ ਜੀ।
ਸਭ ਤੋਂ ਪਹਿਲਾਂ ਦੀ।
ਠੀਕ ਹੈ।
ਰਾਣੂ ਜੀ।
ਰਾਣੂ ਜੀ।
ਕਿਸਾਨੀ ਦਾ ਮਸਲਾ ਹੈ, ਜੇ ਹੁਣ ਨਹੀਂ ਪਹੁੰਚੂਗੇ ਫਿਰ ਕਦੋਂ ਪਹੁੰਚਣਾ?
ਫਿਰ ਤਾਂ ਸਾਰਾ ਕੁਝ ਗਵਾ ਕੇ ਪਹੁੰਚਣ ਵਾਲੀ ਗੱਲ ਆ। ਸਾਡੇ ਲੀਡਰ ਦੀ ਸਿਹਤ ਦਿਨ ਪਰ ਦਿਨ ਡਾਊਨ ਹੁੰਦੀ ਆ। ਬਾਕੀਆਂ ਨੂੰ ਵੀ ਭਰਾਵਾਂ ਨੂੰ ਬੇਨਤੀ ਆ ਵੀ ਆਓ, ਪਹੁੰਚੋ, ਜ਼ਰੂਰ ਪਹੁੰਚੋ।
ਠੀਕ ਹੈ ਜੀ।
ਧੰਨਵਾਦ ਜੀ।
ਬਿਲਕੁਲ, ਅਸੀਂ ਦੇਖ ਰਹੇ ਸੀ, ਬਹੁਤ ਚਿਰ ਦੇ ਮਿਲੇ ਨਹੀਂ ਸੀ, ਪਰ ਬਾਈ ਮਿਲ ਗਏ ਇੱਥੇ। ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਚੱਲ ਰਿਹਾ ਹੈਗਾ ਜੀ। ਲੱਗਦੇ ਨੂੰ ਤਸਵੀਰਾਂ free medical camp Khanauri border ਦੇ ਉੱਤੇ।
ਪਹਿਲਾਂ ਲੈ ਲਈ, ਆਪਾਂ ਕਰ ਲਈਏ।
ਵੀ ਸਵਾਲ ਕਰਦੇ ਵੀ ਡਾਕਟਰ ਰੋਕਦੇ ਆ, ਕਿਉਂਕਿ ਰੋਕਦੇ ਨਹੀਂ, ਆਪਾਂ ਆਪਾਂ ਚਾਹੁੰਦੇ ਆ ਵੀ ਅਹ, ਪ੍ਰਧਾਨ ਜੀ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਦੱਸਿਆ ਗਿਆ ਸਾਡੀ ਟੀਮ ਨੂੰ ਵੀ ਮੈਂ ਕੋਈ ਟ੍ਰੀਟਮੈਂਟ ਨਹੀਂ ਲਵਾਂਗਾ, ਮੈਂ ਕੋਈ ਦਵਾਈ ਨਹੀਂ ਲਵਾਂਗਾ। ਤੇ ਸਾਡੀ ਇਹ ਬੇਨਤੀ ਹੈ ਕਿ ਦਵਾਈ ਤੇ ਆਪਾਂ ਦੇ ਨਹੀਂ ਸਕਦੇ ਉਹਨਾਂ ਨੂੰ, ਆਪਾਂ ਹੋਰ ਕੋਈ ਵੀ ਉਹਨਾਂ ਨੂੰ ਕੋਈ ਮੈਡੀਸਨ ਜਾਂ ਕੋਈ ਵੀ ਸਹਾਇਤਾ ਨਹੀਂ ਦੇ ਸਕਦੇ, ਪਰ ਮੇਰੀ ਇਹ ਬੇਨਤੀ ਆ, ਕਿਉਂਕਿ ਤੁਸੀਂ ਵੀ ਉਹਨਾਂ ਦਾ ਕਰਕੇ ਆਏ ਜੇ ਤੇ ਅਸੀਂ ਵੀ ਉਹਨਾਂ ਦਾ ਕਰਕੇ ਬੈਠੇ ਆ ਨਾ, ਉਹ ਆਪਣੇ ਕਰਕੇ ਬੈਠੇ ਆ, ਆਪਣੀ ਕਿਸਾਨੀ ਕਰਕੇ ਬੈਠੇ ਆ, ਆਪਣੇ ਲੋਕਾਂ ਕਰਕੇ ਬੈਠੇ ਆ। ਸੋ ਆਪਾਂ ਵੀ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਵਾ, ਕਿਉਂਕਿ ਉਹਨਾਂ ਨੇ ਤਾਂ ਸਾਨੂੰ ਬੜੇ ਦਿਨਾਂ ਦਾ ਆਖਿਆ ਵਾ ਵੀ ਮੇਰੀ ਸਿਹਤ ਦੀ ਧਿਆਨ ਰੱਖਣ ਦੀ ਤੁਹਾਨੂੰ ਕੋਈ ਲੋੜ ਨਹੀਂ ਗੀ, ਮੇਰਾ ਜਿਹੜਾ ਪ੍ਰਮਾਤਮਾ ਵਾ ਉਹ ਮੇਰੀ ਸਿਹਤ ਦਾ ਧਿਆਨ ਰੱਖਣ ਦਿਆ ਵਾ। ਜਿੰਨਾ ਚਿਰ ਉਹਨਾਂ ਦਾ ਹੁਕਮ ਆ ਉਹਨਾਂ ਚਿਰ ਹੀ ਮੇਰੀ ਜਾਨ ਹੈ, ਜਿੱਦਣ ਉਹਨਾਂ ਦਾ ਹੁਕਮ ਹੋ ਗਿਆ ਉਦੋਂ ਮੇਰੀ ਜਾਨ ਇਹ ਸਰੀਰ ਚੋਂ ਨਿਕਲ ਜਾਣੀ ਆ। ਪਰ ਆਪਣੀ ਜਿਵੇਂ ਸਾਡੀ ਟੀਮ ਵੀ ਸ਼ੁਰੂ ਤੋਂ ਉਹਨਾਂ ਦੇ ਨਾਲ ਜੁੜੀ ਆ, ਸਾਡੇ ਸਾਡੇ ਵੀ ਦਿਲ 'ਚ ਦਰਦ ਆ ਕਿ ਪ੍ਰਧਾਨ ਜੀ ਉਹਨਾਂ ਨੂੰ ਅਸੀਂ ਜਾਣ ਨਹੀਂ ਦੇਣਾ। ਜਿਹੜੇ ਆਪਣੇ ਕਾਨੂੰਨ ਆ ਜਾਂ ਜਿਹੜੀਆਂ ਆਪਣੀਆਂ ਮੰਗਾਂ ਵਾ ਉਹ
ਬਾਰਡਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਦਾ ਤਿੱਖਾ ਭਾਸ਼ਣ।
ਔਰ ਉਹਨਾਂ ਨੂੰ ਬੋਲਣਾ ਚਾਹੀਦਾ, ਕਿਉਂਕਿ ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ, ਇਹ ਸਾਰੇ ਭਾਰਤ ਦੇ ਕਿਸਾਨਾਂ ਦੇ, ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਵਪਾਰੀ ਹੈ, ਬਿਜ਼ਨਸਮੈਨ ਹੈ, ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ। ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਅੱਜ ਤੁਸੀਂ ਖੇਤੀ ਨੂੰ ਮਨਸੀ ਕਰਦੇ ਹੋ, ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਜਿਹੜੇ ਅਦਾਰੇ ਹੈ, ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ। ਆ ਪਿੱਛੇ ਕਰੋਨਾ ਕਾਲ ਆਇਆ, ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ, ਟੂਰਿਜ਼ਮ ਬੇਸਡ ਸੀ, ਉਹਨਾਂ ਦੀ ਇਕਨੋਮੀ ਹਿੱਲ ਗਈ। ਭਾਰਤ ਹੀ ਇੱਕ ਦੇਸ਼ ਸੀ, ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ, ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ। ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ, ਜੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ। ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਏ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ, ਚਾਹੇ ਮਜ਼ਦੂਰ ਹੈ, ਚਾਹੇ ਦਿਹਾੜੀਦਾਰ ਹੈ, ਚਾਹੇ ਅਸੀਂ ਛੋਟੇ ਦੁਕਾਨਦਾਰ ਹੈ, ਚਾਹੇ ਅਸੀਂ ਵਪਾਰੀ ਹਾਂ, ਚਾਹੇ ਕਿਸੇ ਵੀ ਖੇਤੀ ਦੇ ਉੱਤੇ ਪਿਆਜ਼ ਤੋਂ
ਹੈਗਾ ਰਸਤਾ ਅੱਗੇ ਦੀ ਵੀ ਹੈਗਾ, ਪਰ ਭੀੜ ਜੀ ਹੋ ਜਾਂਦੀ ਹੈ ਕਈ ਵਾਰੀ। ਜੇ ਆਹ ਟੱਪ ਜਾਓਗੇ ਤਾਂ ਸ- ਸੁਖਾਲਾ ਹੈ, ਜੇ ਐਂ ਟੱਪ ਜਾਓਗੇ ਉੱਥੇ ਭੀੜ ਹੁੰਦੀ ਹੈ। ਆਹ ਟੱਪ ਜੋਰੋਂ ਦੀ
ਇੱਥੋਂ ਨਾ ਜਦੋਂ ਵੀ ਰਸਤਾ ਹੋਊਗਾ
ਆਹ ਸੀਗਾ, ਆਹ ਸੀਗਾ, ਟੱਪ ਟੱਪਣੀ ਪਊਗਾ ਕੰਧ ਜੀ।
ਇੱਥੋਂ ਵੀ ਹੋਊਗਾ ਜੀ। ਟੱਪਣਾ ਪਊਗਾ ਜੀ ਤੁਹਾਨੂੰ।
ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਹਰਪ੍ਰੀਤ ਸਿੰਘ ਜੀ ਖਨੌਰੀ ਸਟੇਜ ਦੇ ਉੱਤੇ ਲੱਗੇ ਹੋਏ ਨੇ।
ਉਹਨਾਂ ਦਾ ਫਰਜ਼ ਬਣਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ। ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਹੈ, ਇਹ ਇਕੱਠੇ ਹੋ ਕੇ ਆਵਾਜ਼ ਜ਼ਰੂਰ ਉਠਾਉਣ, ਤਾਂ ਹੀ ਸਾਡੀ ਜਿਹੜੀ ਹੈ ਆਵਾਜ਼ ਸੁਣੀ ਜਾਏਗੀ ਔਰ ਭਾਈ ਡੱਲਾ ਡੱਲੇ ਸਾਹਿਬ ਜੀ, ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ। ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ। ਪੂਰੀਆਂ ਕਰਾਉਣੀਆਂ ਵਾ, ਇਹ ਸਾਰਿਆਂ ਦਾ ਨਿਸ਼ਚਾ ਵਾ, ਪ੍ਰਧਾਨ ਜੀ ਉਹਨਾਂ ਦਾ ਨਿਸ਼ਚਾ ਵਾ। ਪਰ ਆਪਾਂ ਚਾਹੁੰਦੇ ਆ, ਤੁਸੀਂ ਵੀ ਚਾਹੁੰਦੇ ਜੇ, ਸਾਡੀ ਟੀਮ ਵੀ ਚਾਹੁੰਦੀ ਹੈ ਡਾਕਟਰ ਸਾਹਿਬਾਨ ਦੀ, ਕਿਉਂਕਿ ਆਪਾਂ ਇਹ ਵੀ ਐਲਾਨ ਕੀਤਾ ਵੀ ਅੱਜ ਹੀ ਸਾਨੂੰ ਮੌਕਾ ਮਿਲ ਗਿਆ, ਅੱਜ ਹੀ ਸਾਨੂੰ ਛੁੱਟੀ ਮਿਲ ਗਈ ਵੀ ਡਾਕਟਰ ਵੀ ਪ੍ਰਧਾਨ ਜੀ ਉਹਨਾਂ ਦਾ ਇਲਾਜ ਕਰੋ, ਟ੍ਰੀਟਮੈਂਟ ਕਰੋ, ਆਪਣਾ ਪ੍ਰਬੰਧ ਪੂਰੇ ਕੀਤੇ ਗਏ ਆ। ਬਾਕੀ ਜੇ ਇੱਥੇ ਵੀ ਆਪਣੇ ਪ੍ਰਬੰਧਾਂ ਦੀ ਘਾਟ ਹੁੰਦੀ ਆ ਤੇ ਪ੍ਰਧਾਨ ਜੀ ਉਹਨਾਂ ਦੀ ਸਿਹਤ ਨੂੰ ਲੈ ਕੇ ਆਪਾਂ ਨੂੰ ਕੋਈ ਬਾਹਰ ਅਮਰੀਕਾ ਤੱਕ ਵੀ ਖੜਨਾ ਪਵੇ, ਆਪਣੇ ਵੀ ਪ੍ਰਬੰਧ ਪੂਰੇ ਕੀਤੇ ਗਏ ਆ।
ਜਗ੍ਹਾ ਤਾਂ ਹੈ।